ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤੇ ਅੱਗਿਓਂ ਮਨਜਿੰਦਰ ਸਿੱਧੂ ਦਾ ਜਵਾਬ ਇਹ ਸੀ ਪੱਤਰਕਾਰ ਨੂੰ ਕਿ ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕੁਝ ਕੀਤਾ। ਉਹ ਵੀ ਜਿਸ ਵੇਲੇ ਉਹਨਾਂ ਨੂੰ ਘੇਰਾ ਪੈ ਗਿਆ ਸੀ ਤਾਂ ਮਹਾਰਾਜ ਨੂੰ ਘੇਰਾ ਪੈ ਗਿਆ ਸੀ, ਮਹਾਰਾਜ ਵੀ ਤਾੜੀ ਮਾਰ ਕੇ ਉੱਥੋਂ ਨਿਕਲ ਗਏ ਸੀ। ਮਨਜਿੰਦਰ ਸਿੰਘ ਸਿੱਧੂ ਜੀ, ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ ਆਪਣੇ ਸ਼੍ਰੀ gurugobindsinghji ਦੀ ਤੁਲਨਾ ਇੱਕ ਕੇਜਰੀਵਾਲ ਵਰਗੇ ਥੁੱਕ ਕੇ ਚੱਟਣ ਵਾਲੇ ਇਨਸਾਨ ਦੇ ਨਾਲ ਕਰ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਤਾਂ ਬਾਖੂਬੀ ਜਾਣਦੇ ਹੋ ਕਿ ਬੀਤੇ ਦਿਨੀ ਮਨਜਿੰਦਰ ਸਿੰਘ ਸਿੱਧੂ, ਜੋ ਕਿ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਲੋਕ ਸਭਾ ਚੋਣਾਂ ਵਾਸਤੇ, ਉਹਨਾਂ ਨੇ ਇੱਕ ਬਹੁਤ ਹੀ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਨੂੰ ਲੈ ਕੇ ਹਰ ਕਿਸੇ ਅੰਦਰ ਬਹੁਤ ਰੋਸ਼ ਸੀ, ਕਿਉਂਕਿ ਉਹਨਾਂ ਨੇ ਜਾਣੇ ਅਣਜਾਣੇ ਆਪਣੇ ਆਪ ਨੂੰ gurugobindsinghji ਦੇ ਨਾਲ ਕੰਪੇਅਰ ਕੀਤਾ ਸੀ ਕਿ ਅਗਰ ਕੇਜਰੀਵਾਲ ਨੇ ਮਜੀਠੀਏ ਦੇ ਕੋਲੋਂ ਮਾਫੀ ਮੰਗੀ ਤਾਂ ਕੋਈ ਗਲਤੀ ਨਹੀਂ ਕੀਤੀ, ਕਿਉਂਕਿ ਅਜਿਹਾ ਤਾਂ ਸਾਡੇ ਗੁਰੂ ਵੀ ਕਰਦੇ ਰਹੇ ਨੇ। ਚਮਕੌਰ ਦੀ ਗੜ੍ਹੀ ਦੇ ਵਿੱਚੋਂ ਗੁਰੂ ਸਾਹਿਬ ਵੀ ਤਾਂ ਤਾੜੀ ਮਾਰ ਕੇ ਨਿਕਲੇ ਸੀ, ਜਿਸ ਦੇ ਉੱਤੇ ਸਿੱਖਾਂ ਨੇ ਆਪਣਾ ਕੜਾ ਪ੍ਰਤੀਕਰਮ ਦਿੱਤਾ। ਅਤੇ ਹੁਣ ਪਠਾਨਕੋਟ ਤੋਂ ਸਿਮਰਨਜੀਤ ਕੌਰ, ਜੋ ਕਿ ਪੰਜਾਬੀ ਏਕਤਾ ਪਾਰਟੀ ਦੀ ਸਪੋਕਸਮੈਨ ਵੀ ਹੈ, ਉਹਨਾਂ ਨੇ ਆਪਣੀ ਭੜਾਸ ਜੰਮ ਕੇ ਕੱਢੀ ਮਨਜਿੰਦਰ ਸਿੰਘ ਸਿੱਧੂ ਅਤੇ ਅਰਵਿੰਦ ਕੇਜਰੀਵਾਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਡਵੋਕੇਟ ਸਿਮਰਨਜੀਤ ਕੌਰ ਪਠਾਨਕੋਟ ਤੋਂ। ਅੱਜ ਮੈਂ ਜਿਸ ਇਨਸਾਨ ਦੇ ਬਾਰੇ ਗੱਲ ਕਰਨ ਜਾ ਰਹੀ ਹਾਂ, ਜਿਸ ਬੰਦੇ ਦੇ ਬਾਰੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ, ਉਹ ਹੈ ਆਮ ਆਦਮੀ ਪਾਰਟੀ ਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਮਨਜਿੰਦਰ ਸਿੰਘ ਸਿੱਧੂ। ਮਨਜਿੰਦਰ ਸਿੰਘ ਸਿੱਧੂ ਨੂੰ ਕੱਲ ਇੱਕ ਪੱਤਰਕਾਰ ਨੇ ਇਹ ਸਵਾਲ ਕੀਤਾ ਕਿ ਕੇਜਰੀਵਾਲ ਦਾ ਮਜੀਠੀਏ ਤੋਂ ਮਾਫੀ ਮੰਗਣਾ ਕੋਈ ਚਾਲ ਸੀ? ਪੂਰੇ ਪੰਜਾਬੀਆਂ ਨੂੰ ਫਸਾ ਗਏ, ਬੋਰਡਸ ਵਗੈਰਾ ਲਗਵਾਤੇ ਕਿ ਇੱਕ ਵਾਰ ਨਹੀਂ ਹਜ਼ਾਰ ਵਾਰ ਅਸੀਂ ਕਹਿੰਦੇ ਆ, ਤੇ ਕੀ ਇਹ ਉਹਨਾਂ ਦੀ ਕੋਈ ਚਾਲ ਸੀ? ਤੇ ਅੱਗਿਓਂ ਮਨਜਿੰਦਰ ਸਿੱਧੂ ਦਾ ਜਵਾਬ ਇਹ ਸੀ ਪੱਤਰਕਾਰ ਨੂੰ ਕਿ ਸਾਡੇ ਗੁਰੂ ਸਾਹਿਬ ਨੇ ਵੀ ਇਹੀ ਕੁਝ ਕੀਤਾ। ਉਹ ਵੀ ਜਿਸ ਵੇਲੇ ਉਹਨਾਂ ਨੂੰ ਘੇਰਾ ਪੈ ਗਿਆ ਸੀ ਤਾਂ ਮਹਾਰਾਜ ਨੂੰ ਘੇਰਾ ਪੈ ਗਿਆ ਸੀ, ਮਹਾਰਾਜ ਵੀ ਤਾੜੀ ਮਾਰ ਕੇ ਉੱਥੋਂ ਨਿਕਲ ਗਏ ਸੀ। ਮਨਜਿੰਦਰ ਸਿੰਘ ਸਿੱਧੂ ਜੀ, ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ ਆਪਣੇ ਸ਼੍ਰੀ gurugobindsinghji ਦੀ ਤੁਲਨਾ ਇੱਕ ਕੇਜਰੀਵਾਲ ਵਰਗੇ ਥੁੱਕ ਕੇ ਚੱਟਣ ਵਾਲੇ ਇਨਸਾਨ ਦੇ ਨਾਲ ਕਰ ਦਿੱਤੀ, ਜਿਸ ਨੇ ਪੰਜਾਬੀਆਂ ਦੀ ਪਿੱਠ ਦੇ ਵਿੱਚ ਛੁਰੀ ਮਾਰੀ, ਪੰਜਾਬੀਆਂ ਨੂੰ ਆਪਣੀ ਪੌੜੀ ਬਣਾ ਕੇ ਉਸਨੇ ਆਪਣੀ ਪੋਲਿਟਿਕਸ ਚਮਕਾਈ। ਬੜੇ ਅਫਸੋਸ ਦੀ ਗੱਲ ਹੈ ਕਿ ਤੁਸੀਂ ਕੇਜਰੀਵਾਲ ਦੀ ਤੁਲਨਾ ਸਾਡੇ ਗੁਰੂ ਸਾਹਿਬ ਦੀ ਰਣਨੀਤੀ ਦੇ ਨਾਲ ਕਰਦੇ ਪਏ ਹੋ। ਕੀ ਤੁਸੀਂ ਇਹ ਸਿੱਖਿਆ ਆਪਣੇ ਗੁਰੂ ਸਾਹਿਬ ਤੋਂ ਲਈ ਹੈ? ਗੁਰੂ ਸਾਹਿਬ ਉੱਥੇ ਤੁਹਾਨੂੰ ਪਤਾ ਹੈ ਕਿ ਚਮਕੌਰ ਦੇ ਮੈਦਾਨੇ ਜੰਗ ਦੇ ਵਿੱਚ ਕੀ ਹੋਇਆ? ਕੀ ਤੁਸੀਂ ਆਪਣੇ ਇਤਿਹਾਸ ਨੂੰ ਨਹੀਂ ਜਾਣਦੇ? ਚਮਕੌਰ ਦੀ ਉਹ ਕੱਚੀ ਗੜ੍ਹੀ ਜਿੱਥੇ ਗੁਰੂ ਸਾਹਿਬ ਦੇ ਨਾਲ 40 ਸਿੰਘ ਭੁੱਖੇ ਭਾਣੇ ਰਹੇ ਔਰ ਉੱਥੇ ਇੱਕ ਪਾਸੇ 10 ਲੱਖ ਦਾ ਫੌਜਾਂ ਦਾ ਘੇਰਾ ਸੀ, ਇੱਕ ਇੱਕ ਸਿੰਘ 1.25 ਲੱਖ ਦੇ ਨਾਲ ਲੜਿਆ ਸੀ। ਉਹਨਾਂ ਦੇ ਦੋ ਸਾਹਿਬਜ਼ਾਦੇ, ਵੱਡੇ ਦੋਨੋਂ ਸਾਹਿਬਜ਼ਾਦੇ ਉਸ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋਏ ਸਨ। ਸਾਡੇ ਗੁਰੂ ਸਾਹਿਬ ਨੇ ਆਪਣੇ ਬੱਚੇ ਸ਼ਹੀਦ ਕੀਤੇ, ਆਪਣਾ ਸਰਬੰਸ ਵਾਰਿਆ ਆ। ਔਰ ਗੁਰੂ ਸਾਹਿਬ ਨੇ ਕਿਹਾ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।
ਮਨਜਿੰਦਰ ਸਿੱਧੂ ਜੀ, ਤੁਹਾਨੂੰ ਇਹ ਸੋਚ ਆਣੀ ਚਾਹੀਦੀ ਹੈ ਕਿ ਤੁਸੀਂ ਕੇਜਰੀਵਾਲ ਵਰਗੇ ਬੰਦੇ ਦੀ ਤੁਲਨਾ ਸਾਡੇ ਗੁਰੂ ਸਾਹਿਬ ਦੇ ਨਾਲ ਕਰ ਦਿੱਤੀ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਬੜੇ ਅਫਸੋਸ ਦੇ ਨਾਲ ਮੈਂ ਕਹਿ ਰਹੀ ਹਾਂ ਕਿ ਤੁਸੀਂ ਇਹ ਇੱਕ ਵਿਵਾਦਿਤ ਜਿਹੜੀ ਹੈ ਇੱਕ ਇਹ ਬਿਆਨ ਦਿੱਤਾ ਹੈ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਤੇ ਮੈਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ ਮੈਂ ਇਹ ਇੱਕ ਅਪੀਲ ਕਰਾਂਗੀ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਇਹ ਉਮੀਦਵਾਰ ਹੈ ਜਿਹੜਾ ਕਹਿੰਦਾ ਹੈ ਕਿ ਮੈਂ ਉੱਥੇ ਤੁਹਾਡੇ ਹੱਕ ਦੀ ਗੱਲ ਕਰਾਂਗਾ, ਜਿਹੜਾ ਅੱਜ ਵਿਵਾਦਿਤ ਬਿਆਨ ਦੇ ਰਿਹਾ ਹੈ, ਕੱਲ ਨੂੰ ਇਹ ਪਾਰਲੀਮੈਂਟ 'ਚ ਪਹੁੰਚ ਕੇ ਪੰਜਾਬ ਦੇ ਕੀ ਮੁੱਦੇ ਉਠਾਏਗਾ, ਪੰਜਾਬੀਆਂ ਦੇ ਹੱਕ ਦੀ ਕੀ ਗੱਲ ਕਰੇਗਾ? ਦੂਸਰੇ ਪਾਸੇ ਮੈਂ ਇੱਕ ਹੋਰ ਗੱਲ ਕਰਾਂਗੀ ਕਿ ਅਕਾਲੀਆਂ ਵੱਲੋਂ ਉੱਥੇ ਬੀਬੀ ਜਗੀਰ ਕੌਰ ਨੂੰ ਜਿਹੜਾ ਐਲਾਨਿਆ ਗਿਆ ਹੈ ਉਮੀਦਵਾਰ, ਉਹ ਬੀਬੀ ਜਗੀਰ ਕੌਰ ਨੇ ਸੁਖਪਾਲ ਸਿੰਘ ਖਹਿਰਾ ਸਾਹਿਬ ਦੇ ਬਾਰੇ ਇੱਕ ਵਰਡਿੰਗ ਕੱਲ ਬੋਲੀ ਸੀਗੀ, ਇੱਕ ਆਪਣੀ ਸਟੇਜ ਤੋਂ ਇੱਕ ਵਰਡਿੰਗ ਬੋਲੀ ਸੀ ਕਿ ਖਹਿਰਾ ਤਾਂ ਉੱਤੋਂ ਗੁਰਦੁਆਰਾ ਹੈ ਤੇ ਥੱਲੋਂ ਮੰਦਿਰ ਹੈ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ, ਪਰ ਬੀਬੀ ਜਗੀਰ ਕੌਰ ਜੀ ਨੂੰ ਨਾ ਅਫਸੋਸ ਹੋਣਾ ਚਾਹੀਦਾ ਹੈ ਇਸ ਆਪਣੇ ਬਿਆਨ ਤੇ ਕਿ ਉਹ ਇਹੋ ਜਿਹਾ ਬਿਆਨ ਦੇ ਕੇ, ਇਹੋ ਜਿਹਾ ਵਿਵਾਦਿਤ ਬਿਆਨ ਦੇ ਕੇ ਕੀ ਉਹ ਬੇਅਦਬੀ ਨਹੀਂ ਕਰ ਰਹੇ? ਮਨਜਿੰਦਰ ਸਿੱਧੂ ਵੱਲੋਂ ਵੀ ਬੇਅਦਬੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ, ਤੇ ਬੀਬੀ ਜਗੀਰ ਕੌਰ ਵੱਲੋਂ ਵੀ ਬੇਅਦਬੀ ਕੀਤੀ ਗਈ ਹੈ। ਤੇ ਇੱਥੇ ਮੈਂ ਖਡੂਰ ਸਾਹਿਬ ਦੇ ਜਿਹੜੇ ਵੋਟਰਸ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਦੇ ਵੱਲੋਂ ਵੀ ਜਿਹੜਾ ਉਮੀਦਵਾਰ ਐਲਾਨਿਆ ਗਿਆ ਹੈ, ਉਹ ਹੈ ਡਿੰਪਾ ਜੀ। ਮੈਂ ਇੱਥੇ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਸ ਵੇਲੇ ਸ਼ਹੀਦ bhai jaswant singh khalra ਜੀ ਉਹ ਲਾਵਾਰਿਸ ਲਾਸ਼ਾਂ ਦੀ ਜਾਂਚ ਪੜਤਾਲ ਕਰ ਰਹੇ ਸੀ, ਉਹਨਾਂ ਦੇ ਵਾਰਿਸ ਬਣ ਰਹੇ ਸੀ, ਉਸ ਵੇਲੇ ਡਿੰਪਾ ਜੀ ਦੀ ਸਰਕਾਰ ਸੀ, ਜਿਸ ਵੇਲੇ ਉਹਨਾਂ ਨੇ ਉਹਨਾਂ ਲਾਸ਼ਾਂ ਨੂੰ ਲਾਵਾਰਿਸ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਤੇ ਉਸ ਵੇਲੇ ਸ਼ਹੀਦ bhai jaswant singh khalra ਜੀ ਉਹਨਾਂ ਲਾਵਾਰਿਸ ਲਾਸ਼ਾਂ ਦੇ ਵਾਰਿਸ ਬਣੇ ਸੀ। ਸੋ ਮੈਂ ਇੱਥੇ ਬੇਨਤੀ ਕਰਾਂਗੀ, ਹਲਕਾ ਖਡੂਰ ਸਾਹਿਬ ਦੇ ਸਮੁੱਚੇ ਸੂਝਵਾਨ ਵੋਟਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਵਾਰ bibi paramjit kaur khalra ਜੀ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਬਹੁਤ ਵੱਡੀ ਜਿਹੜੀ ਕੁਰਬਾਨੀ ਉਹਨਾਂ ਦੀ ਦਿੱਤੀ ਹੈ, ਸ਼ਹੀਦ bhai jaswant singh khalra ਜੀ ਨੇ ਮਨੁੱਖਤਾ ਦੀ ਖਾਤਰ, ਇੱਕ ਮਤਲਬ ਹਿਊਮੈਨਿਟੀ ਦੀ ਖਾਤਰ ਉਹਨਾਂ ਨੇ ਜਿਹੜੀਆਂ ਆਪਣੀ ਕੁਰਬਾਨੀ ਦਿੱਤੀ ਹੈ, ਉਹਨਾਂ ਦੀ ਕੁਰਬਾਨੀ ਨੂੰ ਜ਼ਾਇਆ ਨਾ ਜਾਣ ਦਿਓ, ਇਸ ਵਾਰ ਉਹਨਾਂ ਨੂੰ ਜਿਤਵਾਇਓ। ਤੇ ਮੈਂ ਇੱਕ ਵਾਰ ਫੇਰ ਮਨਜਿੰਦਰ ਸਿੱਧੂ ਨੂੰ ਇੱਕ ਬੇਨਤੀ ਕਰੂੰਗੀ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਮੈਂ ਇੱਕ ਗੱਲ, ਇੱਕ ਸੁਜੈਸ਼ਨ ਦੇਣਾ ਚਾਹੁੰਦੀ ਹਾਂ ਕਿ ਅਗਰ ਤੁਹਾਨੂੰ ਆਪਣੇ ਗੁਰੂ ਸਾਹਿਬ ਦੇ ਇਤਿਹਾਸ ਬਾਰੇ ਨੌਲੇਜ ਬਿਲਕੁਲ ਨਹੀਂ ਹੈਗੀ, ਤਾਂ ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇੱਕ ਮੁਸਲਮਾਨ ਸ਼ਾਇਰ ਹੋਏ ਨੇ ਅੱਲਾ ਯਾਰ ਖਾਨ ਜੋਗੀ, ਉਹਨਾਂ ਦੀ ਇੱਕ ਕਿਤਾਬ ਲਿਖੀ ਹੋਈ ਹੈ ਗੰਜ ਸ਼ਹੀਦਾਂ, ਉਸ ਨੂੰ ਪੜ੍ਹ ਲਓ। ਉਹਨਾਂ ਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਗੁਰੂ ਗੋਬਿੰਦ ਕੇ ਲਖਤੇ ਜਿਗਰ ਅਜੀਤ ਔਰ ਜੁਝਾਰ, ਗੁਰੂ ਗੋਬਿੰਦ ਕੇ ਲਖਤੇ ਜਿਗਰ ਅਜੀਤ ਔਰ ਜੁਝਾਰ, फलक पे एक यहाँ दो चांद हैं जिया के लिए, ये है वो जहां 40 तन शहीद हुए, खिताबे सरवरी सिंहों ने सर कटा कर लिए, दिलाई कौम को सरबाजियों से सरदारी, बराए कौम ये रुतबे लहू बहा।
ਕਰ लिए बराए कौम ये रुतबे लहू बहा कर लिए, ये रुतबे लहू बहा कर लिए। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਸਿਆਸਤ ਦੇ ਵਿੱਚ ਜੋ ਵੀ ਸਿਆਸਤਦਾਨ ਉਤਰਦੇ ਨੇ, ਸੱਤਾ ਦੀਆਂ ਕੁਰਸੀਆਂ ਤੇ ਕਾਬਜ਼ ਹੋਣ ਵਾਸਤੇ ਉਹ ਆਪਣੀ ਮਰਿਆਦਾ ਭੁੱਲ ਜਾਂਦੇ ਨੇ ਤੇ ਸਿਰਫ ਉਹਨਾਂ ਨੂੰ ਨਜ਼ਰ ਆਉਂਦੀ ਹੈ ਤੇ ਘਟੀਆ ਸਿਆਸਤ ਹੀ ਨਜ਼ਰ ਆਉਂਦੀ ਹੈ। ਉਹ ਆਪਣੀ ਕੁਰਸੀ ਤੱਕ ਪਹੁੰਚਣ ਵਾਸਤੇ ਕਿਸੇ ਵੀ ਤਰ੍ਹਾਂ ਦੇ ਘਟੀਆ ਤੋਂ ਘਟੀਆ ਦਾਅ ਪੇਚ ਅਪਣਾਉਣ ਤੋਂ ਗੁਰੇਜ਼ ਨਹੀਂ ਕਰਦੇ। ਅਜਿਹਾ ਹੀ ਕੁਝ ਮਨਜਿੰਦਰ ਸਿੰਘ ਸਿੱਧੂ ਨੇ ਵੀ ਕੀਤਾ, ਜੋ ਉਹਨਾਂ ਨੂੰ ਕਤਈ ਰਾਸ ਨਹੀਂ ਆਏਗਾ, ਕਿਉਂਕਿ ਖਡੂਰ ਸਾਹਿਬ ਤੋਂ ਜਿੱਤਣ ਵਾਲੀ ਉਮੀਦਵਾਰ ਸਿਰਫ ਇੱਕ ਹੀ ਨੇ ਤੇ ਉਹ ਨੇ bibi paramjit kaur khalra, ਜਿਨ੍ਹਾਂ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਦਿਲੋਂ ਸਪੋਰਟ ਕਰ ਰਹੇ ਨੇ ਤੇ ਹਰ ਪਾਰਟੀ ਉਹਨਾਂ ਨੂੰ ਦਿਲੋਂ ਚਾਹ ਰਹੀ ਹੈ। ਇੱਥੇ ਤੱਕ ਕਿ ਆਮ ਆਦਮੀ ਪਾਰਟੀ ਨੇ ਵੀ ਕਿਹਾ ਕਿ ਜੇਕਰ bibi paramjit kaur khalra ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਇਹ ਚੋਣ ਲੜਦੇ ਨੇ ਤਾਂ ਆਮ ਆਦਮੀ ਪਾਰਟੀ ਵੀ ਉਹਨਾਂ ਨੂੰ ਜ਼ਰੂਰ ਸਪੋਰਟ ਕਰੇਗੀ। ਬਹਰਹਾਲ ਆਮ ਆਦਮੀ ਪਾਰਟੀ ਸਪੋਰਟ ਕਰੇ ਨਾ ਕਰੇ, bibi paramjit kaur khalra ਦੇ ਸਾਹਮਣੇ ਜੋ ਵੀ ਖਲੋਤੇ ਨੇ ਉਹਨਾਂ ਦੀਆਂ ਜ਼ਮਾਨਤਾਂ ਤਾਂ ਜ਼ਬਤ ਹੋਣਗੀਆਂ ਹੀ ਹੋਣਗੀਆਂ। ਬਾਕੀ ਤੁਸੀਂ ਇਸ ਸਾਰੇ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।